ਕਿ ਜਿੰਨੇ ਜੁਮਲੇ ਸਰਕਾਰਾਂ ਦੇ ਸਾਰੇ ਨਿਕਲੇ ਰੇਤ ਦੋਸਤੋ। ਆ ਜਿਹੜੇ ਸਕਰੀਨ ਤੇ ਤੁਹਾਨੂੰ ਟੋਏ ਨਜ਼ਰ ਆ ਰਹੇ ਨੇ, ਇਹ ਟੋਏ ਨਹੀਂ, ਇਹ ਹਨ ਸਰਕਾਰਾਂ ਦੇ ਭੇਤ ਦੋਸਤੋ, ਇਹ ਹਨ ਸਰਕਾਰਾਂ ਦੇ ਭੇਤ ਦੋਸਤੋ। ਕਹਿੰਦੇ ਕਿ ਹੁਣ ਲੋਕ ਇਕੱਲੇ ਚੋਰਾਂ ਤੋਂ, ਲੋਟੂਆਂ ਤੋਂ ਨਹੀਂ ਡਰਦੇ, ਹੁਣ ਲੋਕ ਇਕੱਲੇ ਚੋਰਾਂ ਤੋਂ, ਲੁਟੇਰਿਆਂ ਤੋਂ ਨਹੀਂ ਡਰਦੇ, ਕਹਿੰਦੇ ਪਿੱਛੇ ਪੈ ਗਏ ਨੇ ਆਹ ਸਿਆਸੀ ਪ੍ਰੇਤ ਦੋਸਤੋ। ਇਹ ਤੁਹਾਨੂੰ ਜਿਹੜੇ ਟੋਏ ਸਕਰੀਨ ਤੇ ਨਜ਼ਰ ਆ ਰਹੇ ਆ, ਇਹ ਟੋਏ ਨਹੀਂ, ਇਹ ਸਰਕਾਰਾਂ ਦੇ, ਇਹ ਸਿਆਸਤਦਾਨਾਂ ਦੇ ਨੇ ਭੇਤ ਦੋਸਤੋ, ਇਹ ਸਿਆਸਤਦਾਨਾਂ ਦੇ ਨੇ ਭੇਤ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਤਸਵੀਰਾਂ ਤੁਹਾਨੂੰ ਕਰਿਆਮ ਰੋਡ ਦੀਆਂ ਦਿਖਾ ਰਹੇ ਹਾਂ, ਜੋ ਹੁਣ ਹੌਲੀ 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 ਰੇਲਵੇ ਰੋਡ ਬਣਦਾ ਜਾ ਰਿਹਾ। ਸਰਕਾਰਾਂ ਦੇ ਦਾਅਵੇ ਵਾਅਦੇ ਤਾਂ ਬਹੁਤ ਵੱਡੇ ਹੁੰਦੇ ਆ ਕਿ ਦੇਖੋ ਜੀ, ਅਸੀਂ ਸੜਕਾਂ ਇਹੋ ਜਿਹੀਆਂ ਬਣਾ ਦਾਂਗੇ ਕਿ ਤੁਹਾਨੂੰ ਹਵਾ ਹਵਾਈ ਮਹਿਸੂਸ ਹੋਊ। ਲੇਕਿਨ ਜਿਹੜੇ ਇਹ ਟੋਏ ਆ, ਲੋਕਾਂ ਦੇ ਕਹਿਣ ਦੇ ਮੁਤਾਬਕ ਗੱਲ ਕਰੀਏ ਤਾਂ ਉਹ ਕਹਿੰਦੇ ਆ ਕਿ ਟੋਏ ਜਿਹੜੇ ਆ, ਇਹ ਸੁਰੰਗ ਦਾ ਰੂਪ ਲੈ ਰਹੇ ਆ, ਅਜਿਹੀ ਸੁਰੰਗ ਬਣਦੇ ਜਾ ਰਹੇ ਆ ਕਰਿਆਮ ਰੋਡ ਤੇ ਟੋਏ ਕਿ ਉਹ ਪ੍ਰਤੀਤ ਹੁੰਦਾ ਕਿ ਜਿਵੇਂ ਰਸ਼ੀਆ ਵਾਲਿਆਂ ਨੇ ਯੂਕਰੇਨ ਦੇ ਉੱਤੇ ਕੋਈ ਹਮਲਾ ਕੀਤਾ ਹੋਵੇ ਜਾਂ ਕਿਸੇ ਨੇ ਕੋਈ ਸੁਰੰਗ ਬਣਾਈ ਹੋਵੇ ਇੱਥੋਂ ਬਗਦਾਦ ਤੱਕ ਜਾਣ ਦੀ। ਮਤਲਬ ਇਹ ਲੋਕੀ ਟਿੱਪਣੀਆਂ ਕਰਦੇ ਆ। ਲੋਕ ਕਹਿੰਦੇ ਕਿ ਗੱਡੀਆਂ ਫਸਦੀਆਂ, ਗੱਡੀਆਂ ਉਲਟਦੀਆਂ, ਗੱਡੀਆਂ ਪਲਟਦੀਆਂ, ਪਰ ਕਦੀ ਜਿਹੜੇ ਇਹ ਸਿਆਸਤਦਾਨ ਹੈ ਇਹਨਾਂ ਦੀ ਕੁਰਸੀ ਨਹੀਂ ਪਲਟਦੀ। ਅੱਜ ਤੱਕ ਪਿਛਲੇ 80 ਸਾਲਾਂ ਵਿੱਚ ਨਵੇਂ ਸ਼ਹਿਰ ਲਈ ਕਿਸੇ ਸਿਆਸਤਦਾਨ ਨੇ ਕੀ ਕੀਤਾ? ਰੇਲਵੇ ਰੋਡ ਤੁਹਾਨੂੰ ਹਰ ਰੋਜ਼ ਨਜ਼ਰ ਆਈ ਜਾਂਦਾ। 2019 ਤੋਂ ਜਦੋਂ ਅਸੀਂ ਇਹ ਆਵਾਜ਼ ਚੱਕੀ ਸੀ, ਅੱਜ 6 ਸਾਲ ਹੋ ਗਏ ਰੇਲਵੇ ਰੋਡ ਦੀ ਹੁਣ ਆਵਾਜ਼ ਜਿਹੜਾ ਆ ਉਹ ਸ਼ਹਿਰ ਦਾ ਬੱਚਾ ਬੱਚਾ ਚੱਕਦਾ। ਪਰ ਕਰਿਆਮ ਰੋਡ ਦੀ ਗੱਲ ਕਰੀਏ ਤਾਂ ਹੁਣ ਕਰਿਆਮ ਰੋਡ ਵੀ ਹੌਲੀ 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 ਰੇਲਵੇ ਰੋਡ ਦਾ ਰੂਪ ਲੈ ਰਿਹਾ ਹੈ। ਕਰਿਆਮ ਰੋਡ ਦੀਆਂ ਵੀ ਰਗਾਂ ਜਿਹੜੀਆਂ ਆ ਉਹ ਸਾਰੀਆਂ ਜਾਮ ਹੁੰਦੀਆਂ ਜਾਪਦੀਆਂ। ਕਈ ਵੇਲੇ ਜਿਹੜੇ ਭੈਣ ਭਰਾ ਆ ਅਣਭੋਲ ਪੁਣੇ 'ਚ ਜਦੋਂ ਲੁਧਿਆਣੇ ਵਾਲੀ ਸਾਈਡ ਤੋਂ ਆਉਂਦੇ ਤਾਂ ਗੱਡੀ ਖਿੱਚ ਕੇ ਆਉਂਦੇ ਆ ਕਿ ਫਾਟਕ ਟੱਪ ਕੇ ਤਾਂ ਗੱਡੀ ਦੀ ਆਪ ਹੀ ਬ੍ਰੇਕ ਲੱਗ ਜਾਣੀ, ਚੱਲ ਥੋੜ੍ਹੀ ਗੱਡੀ ਭਜਾ ਲੈਂਦੇ ਹਾਂ। ਲੇਕਿਨ ਉਹਨਾਂ ਨੂੰ ਕੀ ਪਤਾ ਕਿ ਜਿੱਥੇ ਦੀ ਖੋਤੀ ਉੱਥੇ ਆਣ ਖਲੋਤੀ। ਮਤਲਬ ਸਰਕਾਰਾਂ ਦੇ ਲੀਡਰਾਂ ਦੇ ਲਾਰੇ ਉੱਥੇ ਦੇ ਉੱਥੇ ਪਏ ਨੇ ਪਿਛਲੇ 80 ਸਾਲਾਂ ਤੋਂ। ਤਾਂ ਇਹ ਜਿਹੜੇ ਟੋਏ ਨੇ ਫੁੱਟ ਫੁੱਟ ਡੂੰਘੇ ਨੇ ਤੇ 10-10 20-20 ਫੁੱਟ ਲੰਬੇ ਨੇ, ਔਰ ਗੱਡੀਆਂ ਜਦੋਂ ਵੱਜਦੀਆਂ ਇਹਨਾਂ ਟੋਇਆਂ ਵਿੱਚ ਤਾਂ ਐਡੀ ਜ਼ੋਰ ਦੀ ਵੱਜਦੀਆਂ ਕਿ ਬੰਦੇ ਦਾ ਜਿਵੇਂ ਸਿਰ ਜਾ ਕੇ ਡੈਸ਼ਬੋਰਡ 'ਚ ਵੱਜੇ ਗੱਡੀ ਦੇ, ਤੇ ਜੇ ਮੋਟਰਸਾਈਕਲ ਤੇ ਬੰਦਾ ਬੈਠਾ ਹੈਲਮਟ ਵੀ ਪਾਇਆ ਹੋਵੇ ਤਾਂ ਕਿਤੇ ਹੈਲਮਟ ਵੀ ਉੱਭੜ ਕੇ ਨਾ ਡਿੱਗ ਜਾਵੇ। ਤਾਂ ਲੋਕਾਂ ਦੇ ਉੱਤੇ ਜਿਹੜੀ ਇਹ ਬਲਾ ਬਣਦੀ ਜਾ ਰਹੀ ਹੈ, ਇਹ ਜਿਹੜੀ ਕਰਿਆਮ ਰੋਡ ਦੀ ਸੜਕ ਹੈ, ਇਹ ਮੌਤ ਦਾ ਕੂਆ ਬਣਦੀ ਜਾ ਰਹੀ ਹੈ। ਸੜਕਾਂ ਤੇ ਮੌਤ ਨੱਚਦੀ ਹੈ ਤੇ ਸੜਕਾਂ ਤੇ ਮੌਤ ਦੀ ਦਾਵਤ ਹੈ, ਲੋਕ ਇਹ ਗੱਲਾਂ ਕਰਦੇ ਆ। ਇਹ ਤਸਵੀਰ ਤੁਸੀਂ ਦੇਖੋ ਕਰਿਆਮ ਰੋਡ ਦੀ ਹੈ। ਇਹ Pickup ਗੱਡੀ ਜਿਹੜੀ ਹੈ ਉਹ ਕਿਸ ਤਰੀਕੇ ਦੇਖੋ ਉਹਦੇ ਅਗਲੇ ਚੱਕੇ ਚੱਕੇ ਗਏ ਨੇ, ਅਗਲੇ ਚੱਕੇ ਚੱਕੇ ਗਏ ਨੇ। ਦੇ ਨਾਲ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਇੱਕ ਟਰਾਲਾ ਜਿਹੜਾ ਆ ਉਹ ਫਸਿਆ ਪਿਆ। ਇਹ ਗੱਡੀਆਂ ਤਾਂ ਵੱਡੀਆਂ ਹੈ, ਜੇ ਇਹਨਾਂ ਦਾ ਇਹ ਹਾਲ ਹੋਇਆ, ਕੋਈ ਮਰੂਤੀ ਗੱਡੀ ਹੋਵੇ, ਕੋਈ ਛੋਟਾ ਹਾਥੀ ਹੋਵੇ, ਕੋਈ ਟੈਂਪੂ 3 ਵੀਲਰ ਹੋਵੇ, ਕੋਈ ਸਾਈਕਲ ਵਾਲਾ, ਕੋਈ ਮੋਟਰਸਾਈਕਲ ਵਾਲਾ, ਸਕੂਟਰ ਵਾਲਾ, ਸਕੂਟੀ ਵਾਲੀਆਂ ਭੈਣਾਂ, ਉਹਨਾਂ ਦੇ ਕਿੰਨੀ ਗੰਭੀਰ ਸੱਟ ਲੱਗ ਸਕਦੀ, ਕਿਉਂਕਿ ਕਈ ਵੇਲੇ ਬੰਦਾ ਕਾਹਲੀ 'ਚ ਹੁੰਦਾ, ਪਿੱਛੋਂ ਮੋਟਰਸਾਈਕਲ ਗੱਡੀ ਨੂੰ ਤੇਜ਼ ਲਿਆਂਦਾ ਕਿ ਚੱਲ ਜੇ ਮਾੜੀ ਮੋਟੀ ਸੜਕ ਠੀਕ ਹੈ ਤਾਂ ਨਿਕਲ ਹੀ ਜਾਊ, 40-50 ਦੀ ਸਪੀਡ ਤੇ ਤਾਂ ਗੱਡੀ ਜਾਂ ਵਹੀਕਲ ਚਲਾ ਸਕਦੇ। ਲੇਕਿਨ ਜਦ ਇੱਕਦਮ ਹੀ ਐਦਾਂ ਇੱਕ ਇੱਕ ਫੁੱਟ ਦਾ ਡੂੰਘਾ ਟੋਇਆ ਆਉਂਦਾ, 7-7 10-10 ਫੁੱਟ ਦੇ ਚੌੜੇ ਟੋਏ ਆਉਂਦੇ ਆ, ਤਾਂ ਬੰਦੇ ਦਾ ਜਿਹੜਾ ਜਬਾੜਾ ਇੱਕ ਮੋਟਰਸਾਈਕਲ ਤੇ ਚਲਾਉਂਦਾ ਹੋਵੇ ਤਾਂ ਜ਼ੋਰ ਦੀ ਜਿਹੜਾ ਆ ਡੈਸ਼ਬੋਰਡ ਤੇ ਵੱਜਦਾ ਜਾਂ ਹੈਂਡਲ ਤੇ ਵੱਜਦਾ। ਸਰਕਾਰਾਂ ਨੂੰ ਬੇਨਤੀ ਹੈ, ਤੁਸੀਂ ਤਾਂ ਨਹੀਂ ਜਾਗਣਾ, ਘੱਟੋ ਘੱਟ ਇਹਨਾਂ ਦਾ ਪੈਚ ਵਰਕ ਕਰਾ ਦਿਆ ਕਰੋ ਤਾਂ ਜੋ ਲੋਕਾਂ ਦੇ ਸੱਟ ਤਾਂ ਲੱਗਦੀ ਹੈ ਲੇਕਿਨ ਘੱਟ ਲੱਗੇ। ਇਹ ਕਰਿਆਮ ਰੋਡ ਦੀਆਂ ਤਸਵੀਰਾਂ 'ਚ ਹੌਲੀ ਹੌਲੀ ਹੁਣ ਰੇਲਵੇ ਰੋਡ ਬਣਦਾ ਜਾ ਰਿਹਾ।
ਲਓ ਜੀ, ਆ ਕਰਿਆਮ ਰੋਡ ਦਾ ਹਾਲ ਦੇਖ ਲਓ। ਜੀਪਾਂ ਪਲਟਦੀਆਂ ਪਈਆਂ ਆ। ਟੋਏ ਦੇਖੋ ਕਿੱਡੇ ਕਿੱਡੇ ਆ। ਹੁਣ ਤਾਂ ਸੁਰੰਗਾਂ ਬਣਨੀਆਂ ਸ਼ੁਰੂ ਹੋ ਗਈਆਂ ਜੀ ਖੂਫੀਆ।